ਨਵਜੋਤ ਸਿੰਘ ਸਿੱਧੂ ਤੇ Pargat Singh ਨੂੰ ਉਹਨਾਂ ਦੀ ਪਸੰਦ ਦੀ ਸੀਟ ਮਿਲੇਗੀ, ਇਹ ਕਹਿਣਾ ਹੈ ਪੰਜਾਬ ਕਾਂਗਰਸ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਦਾ। ਜ਼ਾਹਿਰ ਹੈ ਕਿ ਸਿੱਧੂ ਦੇ ਸਿਰ ਤੇ ਸਿੱਧੇ ਤੌਰ ਤੇ ਹਾਈਕਮਾਨ ਦਾ ਹੱਥ ਹੈ, ਕਿਉਂਕਿ ਇਹਨਾਂ ਦੋਵਾਂ ਆਗੂਆਂ ਤੋਂ ਇਲਾਵਾ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਛੱਡ ਕੇ ਕਾਂਗਰਸ ਵਿੱਚ ਸ਼ਾਮਲ ਹੋਏ ਆਗੂਆਂ ਦਾ ਕੋਈ ਜ਼ਿਕਰ ਨਹੀਂ ਸੀ। ਕੈਪਟਨ ਨੂੰ ਜਦੋਂ ਇੰਦਰਵੀਰ ਸਿੰਘ ਬੁਲਾਰੀਆ ਤੇ ਸਰਵਣ ਸਿੰਘ ਫਿਲੌਰ ਦੇ ਬਾਰੇ ਸਵਾਲ ਕੀਤਾ ਗਿਆ ਤਾਂ ਜਵਾਬ ਸੀ ਕਿ ਉਹਨਾਂ ਦੀਆਂ ਸੀਟਾਂ ਹਾਈਕਮਾਨ ਤੈਅ ਕਰੇਗੀ।
It's up to Pargat ਜੀ ਨੂੰ ਤਾਂ Pargat and Sidhu Sahib are both told whatever they want they can have. ਇਹ ਅਸੀਂ ਕਰ ਰਹੇ ਹਾਂ। So we want a seat for Pargat which he will win.
Sir, Bolaria, ਕੈਪਟਨ ਸਾਹਿਬ, ਫਿਲੌਰ, ਬੁਲਾਰੀਆ ਜਿਹੜੇ ਨਵੇਂ ਬੰਦੇ ਸ਼ਾਮਲ ਹੋਏ ਸੀ ਅਕਾਲੀ ਦਲ ਤੋਂ, ਉਹਨਾਂ ਨੂੰ ਕਦੋਂ ਸੀਟਾਂ ਮਿਲ ਰਹੀਆਂ ਨੇ?
And ਉਹਨਾਂ ਦੇ ਨਾਲ ਹੀ ਡਿਸਕਸ ਕਰਕੇ ਕਰਾਂਗੇ। ਹਾਂਜੀ, ਮੈਂ ਤੁਹਾਨੂੰ ਦੱਸ ਦਿੱਤਾ ਕਿ this will go entirely on the CEC will decide, ਔਰ ਉਹ ਡਿਸਾਈਡ ਕਰਨਗੇ on the winnability situation.
Captain ਨੇ ਸਿੱਧੂ ਨੂੰ ਡਿਪਟੀ ਸੀਐਮ ਬਣਾਏ ਜਾਣ ਦੇ ਦਾਅਵਿਆਂ ਤੋਂ ਵੀ ਇਨਕਾਰ ਕੀਤਾ। ਉਹਨਾਂ ਕਿਹਾ ਕਿ ਸਿੱਧੂ ਦੇ ਨਾਲ ਉਹ ਅਜੇ ਬੈਠਣਗੇ ਤੇ ਉਸ ਤੋਂ ਬਾਅਦ ਸਭ ਕੁਝ ਤੈਅ ਹੋਵੇਗਾ।
Navjot sidhu ਨੂੰ ਪਾਰਟੀ ਡਿਪਟੀ ਸੀਐਮ ਅਨਾਉਂਸ ਕਰ ਸਕਦੀ ਹੈ, ਇਸ ਤਰ੍ਹਾਂ ਦੀ ਕੋਈ ਚਰਚਾ ਹੈ ਜੀ?
There is nothing that nothing has been decided on this. No discussion has taken place on this. I am told that he is going to come and sit with me ਔਰ ਮੇਰੇ ਨਾਲ ਗੱਲਬਾਤ ਕਰਕੇ ਫਿਰ ਅਸੀਂ ਦੇਖਾਂਗੇ how we can adjust him. But whether we have given one seat, Amritsar East, and whether ਉਹ ਲੜਨ ਜਾਂ ਉਹਨਾਂ ਦੇ ਵਾਈਫ ਲੜਨ, ਉਹਨਾਂ ਦੀ ਮਰਜ਼ੀ।
ਕੈਪਟਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਯਾਮਨੀ ਗੋਮਰ ਤੇ ਅਕਾਲੀ ਆਗੂ ਕਮਲਜੀਤ ਕਰਵਲ ਕਾਂਗਰਸ ਦੇ ਵਿੱਚ ਸ਼ਾਮਲ ਹੋਏ। ਲੋਕ ਸਭਾ ਚੋਣਾਂ ਦੇ ਵਿੱਚ ਯਾਮਨੀ ਗੋਮਰ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਹੁਸ਼ਿਆਰਪੁਰ ਤੋਂ ਚੋਣ ਲੜੀ ਸੀ ਤੇ ਕੁਝ ਦਿਨ ਪਹਿਲਾਂ ਹੀ ਪਾਰਟੀ ਨੂੰ ਦਲਿਤ ਵਿਰੋਧੀ ਦੱਸ ਕੇ ਬਗਾਵਤ ਛੇੜ ਦਿੱਤੀ ਸੀ। ਉੱਥੇ ਹੀ ਲੁਧਿਆਣਾ ਦੇ ਕੌਂਸਲਰ ਰਹਿ ਚੁੱਕੇ ਕਮਲਜੀਤ ਕਰਵਲ ਕਿਸੇ ਵੇਲੇ ਸਿਮਰਜੀਤ ਸਿੰਘ ਬੈਂਸ ਦੇ ਬਹੁਤ ਖਾਸ ਮੰਨੇ ਜਾਂਦੇ ਸੀ।